ਲਓ ਜੀ, ਰੋਪੜ ਜ਼ਿਲ੍ਹੇ ਦਾ ਇੱਕ ਬਹੁਤ ਪੁਰਾਣਾ ਪਿੰਡ ਹੈ ਧਮਾਣਾ। ਨੂਰਪੁਰ ਬੇਦੀ ਇਲਾਕੇ ਦਾ ਪਿੰਡ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਧਮਾਣਾ, ਤੇ ਧਮਾਣੇ ਦੇ ਕੁਝ ਬੰਦੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਜੀ। ਆਹ ਸਾਹਮਣੇ ਇੱਕ ਹਲਵਾਈ ਦੀ ਦੁਕਾਨ ਹੈ ਜੀ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਕੀ ਜੀ ਤੁਹਾਡਾ?
ਬਾਂਸੀ ਲਾਲ।
ਇਹ ਦੁਕਾਨ ਤੁਹਾਡੀ ਹੈ?
ਹਾਂਜੀ।
ਹਲਵਾਈ ਦੀ ਦੁਕਾਨ?
ਹਾਂਜੀ ਹਾਂਜੀ।
ਕਮਾਲ ਕੀਤਾ, ਪਹਿਲਾਂ ਤਾਂ ਦੁਕਾਨ ਦਿਖਾਣੀ ਹੈ ਜੀ। ਆਓ ਜੀ, ਮੂਹਰੇ ਨੂੰ ਆਓ ਜੀ।
ਦੇਖੋ ਜੀ, ਦੇਖੋ।
ਆਹ ਦੇਖੋ ਜੀ, ਕਮਾਲ ਦੀ ਗੱਲ ਹੈ, ਰੇਡੀਓ ਲਗਾਇਆ ਹੋਇਆ ਇਹਨਾਂ ਨੇ। ਔਰ ਆਹ ਪਿੰਡ ਦੀ ਛੋਟੀ ਜੀ ਦੁਕਾਨ, ਮੈਂ ਕਹਿੰਦਾ ਸ਼ਹਿਰ ਤਾਂ ਤੁਸੀਂ ਦੇਖੇ ਹੈ, ਮਾਲ ਤਾਂ ਦੇਖੇ ਹੈ, ਅਲਾਂਟੇ ਮਾਲ ਦੇਖਿਆ ਜੀ, ਵੱਡੇ ਵੱਡੇ ਮਾਲ ਦੇਖੇ ਆ ਜੀ। ਆਹ ਧਮਾਣੇ ਦਾ ਮਾਲ ਦਿਖਾਉਂਦੇ ਆ ਜੀ ਤੁਹਾਨੂੰ। ਆਹ ਦੇਖੋ ਜੀ, ਲੱਡੂ ਲੱਡੂ ਰੱਖੇ ਹੋਏ ਆ। ਬਾਬਾ ਜੀ, ਬਹੁਤ ਕੁਝ ਬਣਾਉਂਦੇ। ਉਮਰ ਕਿੰਨੀ ਤੁਹਾਡੀ?
ਸੱਤਰ ਸਾਲ ਜੀ।
ਕਾਇਮ ਹੈ ਤੁਸੀਂ ਪੂਰਾ ਹੈ, ਕਮਾਲ।
ਹਾਂ।
ਕਿੰਨੇ ਵਜੇ ਉੱਠਦੇ ਸਵੇਰੇ?
ਸਵੇਰ ਨੂੰ ਤਿੰਨ ਵਜੇ।
ਤਿੰਨ ਵਜੇ ਦੁਕਾਨ ਤੇ ਪਹੁੰਚ ਜਾਂਦੇ?
ਹਾਂ। ਨਾ, ਇੱਥੇ ਹੀ ਪੈਂਦਾ।
ਹੂੰ, ਅੱਛਾ, ਦੁਕਾਨ ਤੇ ਹੀ ਪੈਂਦੇ ਆ।
ਇੱਥੇ ਹੀ ਪੈਂਦੇ।
ਅੱਛਾ, ਦੁਕਾਨ ਤੇ ਹੀ।
ਇੱਥੋਂ ਭੋਗੀ ਪਰ ਤੱਕ ਤੁਰ ਕੇ ਜਾਂਦਾ, ਉੱਥੇ ਮੁੜ ਕੇ ਆ ਕੇ ਚਾਹ ਬਣਾਉਣੀ।
ਅੱਛਾ, ਹਾਂ, ਕਮਾਲ ਦੀ ਗੱਲ ਹੈ।
ਹਾਂ, ਆ ਜਾਓ।
ਫਿਰ ਸਵੇਰੇ ਆਈਏ ਅਸੀਂ ਵੀ? ਹੂੰ, ਤਾਂ ਹਲਵਾਈ ਦਾ ਕੰਮ ਕਰਦੇ, ਦੁਕਾਨ ਤੇ ਹੀ ਸੌਂਦੇ ਆ ਤੁਸੀਂ?
ਦੁਕਾਨ ਤੇ ਸੌਂਦੇ ਜੀ।
ਆ ਲਿਓ ਜੀ, ਤੁਸੀਂ ਵੀ ਆਪਣੇ ਪਿੰਡ ਦੇ ਕਿਸੇ ਹਲਵਾਈ ਦਾ ਨਾਂ ਜ਼ਰੂਰ ਲਿਖਿਓ ਵਲੌਗ ਦੇ ਵਿੱਚ। ਆ ਪਿੰਡ ਹੈ ਧਮਾਣਾ, ਧਮਾਣੇ ਦੇ ਬੰਸੀ ਜੀ ਹਲਵਾਈ ਹੈ। ਔਰ ਆ ਤੁਸੀਂ ਦੇਖੋ ਜੀ, ਇਹਨਾਂ ਨੇ ਮਠਿਆਈਆਂ ਜੀ, ਹਰੇਕ ਪ੍ਰਕਾਰ ਦੀਆਂ ਮਠਿਆਈਆਂ ਇਹਨਾਂ ਨੇ ਬਣਾਈਆਂ ਹੋਈਆਂ ਜੀ, ਔਰ ਖਾਸ ਕਰਕੇ ਬੇਸਨ ਦੀ barfi. ਕਮਾਲ ਦੀ ਗੱਲ ਹੈ। ਕਿੱਦਾਂ ਬਣਾਉਂਦੇ ਜੀ ਬੇਸਨ ਦੀ barfi?
ਬੇਸਣ ਦੀ, ਬੇਸਣ ਭੁੰਨ ਕੇ ਜੀ।
ਹੂੰ, ਨਾ ਤਰੀਕਾ ਦੱਸੋ ਕਿੱਦਾਂ ਸ਼ੁਰੂ ਤੇ ਸਾਨੂੰ।
ਸ਼ੁਰੂ ਤੋਂ ਜੀ।
ਹਾਂਜੀ।
ਪਹਿਲਾਂ ਬੇਸਣ ਲਿਆਓ, ਫਿਰ ਘੀ ਪਾ ਲਓ ਕੜਾਹੀ 'ਚ, ਘੀ ਪਾ ਕੇ ਉਹਨੂੰ ਭੁੰਨੋ, ਭੁੰਨ ਕੇ ਫਿਰ ਚਾਹਣੀ ਬਣਾ ਲਓ, ਚਾਹਣੀ ਬਣਾ ਕੇ ਵਿੱਚ ਪਾ ਲਓ, ਫਿਰ ਉਹਨੂੰ ਜਮਾ ਲਓ।
ਹੂੰ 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 ਹੂੰ, ਬਣ ਗਿਆ ਫਿਰ ਜਮਾ ਕੇ।
ਤੁਹਾਨੂੰ ਖਿਲਾ ਕੇ ਦੱਸ ਦਿੰਦੇ ਆ।
ਹਾਂ, ਨਹੀਂ ਖਾਵਾਂਗੇ ਵੀ ਆਪਾਂ ਥੋੜਾ ਬੇਸਣ ਜਿਹੜਾ ਹੈ ਖਾਵਾਂਗੇ, ਜ਼ਰੂਰ ਖਾਵਾਂਗੇ।
ਹਾਂ ਹਾਂ ਹਾਂ। ਨਹੀਂ, ਟੈਸਟ ਤਾਂ ਤੁਹਾਨੂੰ ਤਾਂ ਹੀ ਪਤਾ ਲੱਗਣਾ ਵੀ ਕਿੱਦਾਂ ਦਾ ਬਣਿਆ ਵਾ ਹੈ।
ਹਾਂ। ਹੂੰ, ਨਹੀਂ ਉਹ ਟੇਸਟ ਆਪਾਂ ਦਿਖਾਣਾ ਹੁਣੇ, ਆਪਾਂ ਚੈੱਕ ਵੀ ਕਰਨਾ ਤੁਹਾਡਾ ਟੇਸਟ ਤਾਂ ਬਿਲਕੁਲ ਕਰਾਂਗੇ।
ਹਾਂ, ਚੈੱਕ ਕਰੋ। ਹਾਂ,
ਇਹ ਦੱਸੋ ਵੀ ਖੰਡ ਕਿੰਨੀ ਪਾਣੀ ਹੈ, ਬੇਸਣ ਕਿੰਨਾ ਪਾਣਾ, ਪਾਣੀ ਕਿੰਨਾ ਪਾਣਾ, ਘੇ ਕਿੰਨਾ ਪਾਣਾ, ਸਾਰਾ ਕੁਝ ਦੱਸੋ ਬਰਾਬਰ ਬਰਾਬਰ ਮਾਤਰਾ ਜੀ।
ਦੇਖੋ
ਆ ਸੁਣਿਓ ਜੀ ਜਰਾ, ਗੱਲ ਸੁਣੋ ਧਿਆਨ ਦੇ ਨਾਲ। ਹਾਂਜੀ।
ਦੇਖੋ ਜੀ, ਗੱਲ ਹੈਗੀ ਇੱਦਾਂ, ਡੇਢ ਕਿਲੋ ਬੇਸਣ ਲੈ ਲੈਣਾ, ਜਾਣ ਕੇ ਕਿਲੋ ਸਵਾ ਕਿਲੋ ਘੀ ਪੈ ਜਾਂਦਾ
ਹੂੰ ਜੀ, ਹੂੰ,
ਹੈਂ।
ਡੇਢ ਕਿਲੋ ਬੇਸਣ, ਸਵਾ ਕਿਲੋ ਘੇ।
ਹਾਂ, ਉਹਦੇ ਬਾਅਦ ਦੋ ਕਿਲੋ ਖੰਡ ਪਾ ਲਓ।
ਅੱਗੇ ਚਲੋ ਜੀ ਫੇਰ। ਦੋ ਕਿਲੋ ਖੰਡ ਪਾ ਲਓ।
ਹਾਂ,
ਪਿੰਡਾਂ ਦੇ ਵਿੱਚ ਖੰਡ ਜ਼ਿਆਦਾ ਖਾਂਦੇ ਆ।
ਖੰਡ ਖਾਣੀ ਪੈਂਦੀ ਹੈ।
ਅੱਛਾ।
ਫਿਰ ਅਸੀਂ ਵੇਚਣਾ ਕਿਆ, ਇੱਕ ਡੇਢ ਸੌ ਰੁਪਏ ਕਿਲੋ ਹੈ, ਇੱਕ ਸੌ ਵੀਹ ਰੁਪਏ ਦਾ ਬੇਸਣ ਮਿਲਦਾ ਹੈਂ।
ਹੂੰ ਹੂੰ, ਡੇਢ ਸੌ ਰੁਪਏ ਕਿਲੋ ਵੇਚਦੇ ਹੋ, ਤੁਹਾਡਾ ਰੇਟ ਡੇਢ ਸੌ ਰੁਪਏ ਕਿਲੋ ਹੈ ਜੀ।
ਡੇਢ ਸੌ ਰੁਪਇਆ।
ਲਓ ਜੀ, ਤੁਸੀਂ ਵੀ ਆਪਣੇ ਪਿੰਡ ਦੇ ਹਲਵਾਈ ਦੇ ਬਾਰੇ ਜ਼ਰੂਰ ਦੱਸਿਓ, ਬਚਪਨ ਦੀ ਕੋਈ ਯਾਦ ਤਾਜ਼ਾ ਕਰਿਓ ਜੀ। ਬੰਸੀ ਹਲਵਾਈ ਜੀ, ਬੜੇ ਬਹੁਤ ਵਧੀਆ ਸਮਾਈਲਿੰਗ ਫੇਸ ਹੈ ਜੀ। ਤਿੰਨ ਵਜੇ ਉੱਠਦੇ ਆ ਸਵੇਰੇ ਤੇ ਕਹਿੰਦੇ ਦੁਕਾਨ ਤੇ ਹੀ ਪੈਣਾ। ਮੈਂ ਤਾਂ ਸੋਚਿਆ ਘਰੋਂ ਆਉਂਦੇ ਤੁਸੀਂ, ਪੈਂਦੇ ਹੀ ਦੁਕਾਨ ਤੇ ਤੁਸੀਂ।
ਨਹੀਂ ਜੀ ਨਹੀਂ, ਇੱਥੇ ਇੱਥੇ ਪੈਣਾ
ਕਮਾਲ ਦੀ, ਸਾਰਾ ਦਿਨ ਦੁਕਾਨ ਤੇ ਰਹਿੰਦੇ ਤੁਸੀਂ?
ਸਾਰੀ ਦਿਹਾੜੀ। ਰੋਟੀ ਖਾਣ ਜਾਣਾ ਇੱਕ ਵਾਰੀ ਬਸ।
ਰੋਟੀ ਖਾਣ ਜਾਣਾ ਫਿਰ ਤੁਸੀਂ ਇੱਥੇ ਦੁਕਾਨ ਤੇ ਆ ਜਾਣਾ।
ਹਾਂ, ਫਿਰ ਦੁਕਾਨ ਪਰ ਆ ਜਾਣਾ। ਹਾਂਜੀ,
ਕਾਇਮ ਹੈ ਪੂਰਾ। ਫਿਰ ਇਲਾਕੇ ਦੀ ਜਾਣਕਾਰੀ ਤਾਂ ਤੁਹਾਨੂੰ ਹੋਣੀ ਪੂਰੀ।
ਬਸ ਜਿੰਨੀ ਕੁ ਹੈਗੀ ਆ, ਜਿੰਨੀ ਕੁ ਉਮਰ ਹੋ ਗਈ ਉਨੀ ਕੁ ਦਾ ਪਤਾ ਹੀ ਹੈ।
ਇਹ ਧਮਾਣਾ ਪਿੰਡ ਜਿਹੜਾ ਹੈ ਕਾਫੀ ਮਸ਼ਹੂਰ ਪਿੰਡ ਹੈ।
ਹਾਂਜੀ ਹਾਂ ਹਾਂ, ਤੇ ਮਾੜਾ ਸ਼ਹਿਰ ਕਹਿੰਦੇ ਸੀ ਇਹਨੂੰ ਕਿਸੇ ਟਾਈਮ ਨਾਲ।
ਅੱਛਾ, ਧਮਾਣੇ ਨੂੰ ਸ਼ਹਿਰ ਕਹਿੰਦੇ ਸੀਗੇ।
ਹਾਂਜੀ, ਸ਼ਹਿਰ ਕਹਿੰਦੇ। ਹਾਂਜੀ,
ਅੱਛਾ, ਧਮਾਣੇ ਨੂੰ ਸ਼ਹਿਰ ਕਹਿੰਦੇ ਸੀਗੇ ਜੀ।
ਤੇ ਮਾਣਾ ਸ਼ਹਿਰ ਕਹਿੰਦੇ ਸੀ ਕਿਸੇ ਟਾਈਮ ਨਾਲ ਕਹਿੰਦੇ ਸੀ ਧਮਾਣਾ।
ਅੱਛਾ, ਖਟਾਣਾ ਧਮਾਣਾ ਦੋਹੇ ਸ਼ਹਿਰ।
ਹਾਂ,
ਆ ਲਓ ਜੀ, ਕਰਿਓ ਕਮੈਂਟ ਜੀ। ਤੁਸੀਂ ਕਹਿੰਦੇ ਜੀ ਧਮਾਣੇ ਨੂੰ ਸ਼ਹਿਰ ਕਹਿੰਦੇ ਸੀ ਕਿਸੇ ਸਮੇਂ, ਔਰ ਸੱਤਰ ਸਾਲ ਦੇ ਜਿਹੜੇ ਹੈ ਇਹ ਬੰਸੀ ਹਲਵਾਈ, ਬੜੇ ਮਸ਼ਹੂਰ ਹਲਵਾਈ ਹੈ ਧਮਾਣੇ ਦੇ। ਸੰਤਾਲੀ ਦੀਆਂ ਗੱਲਾਂ ਵੀ ਇਹਨਾਂ ਤੋਂ ਪੁੱਛਾਂਗੇ। ਇਹ ਪਿੰਡ ਕਹਿੰਦੇ ਸੰਤਾਲੀ ਨਾਲ ਵੀ ਇਹਦਾ ਕੋਈ ਵਾਹ ਵਾਸਤਾ ਹੈ, ਕੋਈ ਹੈ ਜਾਣਕਾਰੀ? ਤੁਸੀਂ ਤਾਂ ਸੱਤਰ ਕੁ ਸਾਲ ਦੇ।
ਹੱਲਿਆਂ ਦਾ ਜੀ ਕੋਈ ਪਤਾ ਨਹੀਂ, ਹੱਲਿਆਂ ਦਾ ਉਹਦੇ ਸਾਡੇ ਬੁੱਢਿਆਂ ਨੂੰ ਪਤਾ ਦਾ।
ਤੁਹਾਡੇ ਬਾਬਾ ਜੀ ਦਾ ਨਾਂ ਕੀ ਸੀ?
ਰਾਮ ਰੱਖਾ ਆ ਬੇ ਦਾ ਨਾਂ ਤਾਂ ਰਾਮ ਰੱਖਾ, ਬਾਬੇ ਦੇ ਨਾਂ ਦਾ ਜੀ ਇਹ ਕੂੜਾ।
ਤੇ ਤੇ ਬਾਬਾ ਜੀ ਦਾ ਨਾਂ? ਅੱਛਾ, ਕੂੜਾ ਰਾਮ ਜੀ। ਤੇ ਤੁਸੀਂ ਅੱਗੇ ਆਪਣੇ ਰਾਮ ਰੱਖਾ ਜੀ, ਇਹਨਾਂ ਤੋਂ ਕੋਈ ਗੱਲਾਂ ਸੁਣੀਆਂ?
ਬਾ ਉਹਨਾਂ ਨੇ ਹੀ ਦੱਸਿਆ ਵੀ ਅਸੀਂ ਚੱਕ ਚੱਕਦੇ ਆਏ ਵੇ ਨਾ।
ਅੱਛਾ ਜੀ।
ਹੈਂ, ਆ ਕਸਵਾ ਚੱਕਦੇ ਆਏ ਵੇ ਆ।
ਅੱਛਾ, ਤੁਸੀਂ ਚਾਰ ਚੱਕ ਕੱਸੋਵਾਲ ਤਾਂ ਆਏ ਵੇ ਤੁਸੀਂ।
ਹਾਂ, ਨਹੀਂ ਨਹੀਂ, ਸਾਡੇ ਜਿਹੜੇ ਬਜ਼ੁਰਗ ਆਏ ਵੇ ਉੱਥੇ ਦੇ।
ਅੱਛਾ, ਤੁਸੀਂ ਇੱਥੇ ਦੇ ਰਹਿਣ ਵਾਲੇ ਨਹੀਂ ਹੈ? ਹਾਂ, ਅੱਛਾ, ਬਜ਼ੁਰਗ ਆਏ, ਮੈਂ ਉਹੀ ਤਾਂ ਕਹਿਣਾ, ਤੁਹਾਡੇ ਬਜ਼ੁਰਗ ਚਾਰ ਚੱਕ ਕੱਸੋਵਾਲ ਤੇ ਆਏ।
ਹਾਂ ਹਾਂ
ਮੇਰੇ ਖਿਆਲ ਧਮਾਣੇ ਪਿੰਡ 'ਚ ਕਾਫੀ ਲੋਕ ਚਾਰ ਚੱਕ ਕੱਸੋਵਾਲ ਤੋਂ ਆਏ।
ਹਾਂ ਹਾਂ,
ਹੂੰ, ਹੋਰ ਵੀ ਪਰਿਵਾਰ ਆਏ ਵੇ?
ਆਏ ਵੇ ਤਾਂ ਇੱਕੋ ਮੈਂ ਗੋਦ ਜਾਣਾ ਕਿ ਇੱਕੋ ਹੀ ਆ, ਮੈਂ ਵੀ ਇੱਥੇ ਸਾਰੇ।
ਅੱਛਾ, ਸਾਰੇ ਮਹਿਮੀ ਹੈ।
ਹਾਂ
ਹੂੰ, ਅੱਛਾ, ਹੋਰ ਕੋਈ ਗੱਲ ਦੱਸੀ ਉਹਨਾਂ ਨੇ ਇਸ ਪਿੰਡ ਦੀ ਵੀ ਇੱਥੇ ਮੁਸਲਮਾਨ ਰਹਿੰਦੇ ਸੀ ਸੰਤਾਲੀ ਵੇਲੇ?
ਹਾਂ, ਰਹਿੰਦੇ ਤੇ ਰਹਿੰਦੇ ਤੇ। ਹਾਂ,
ਅੱਛਾ, ਕਿਆ ਕਹਿੰਦੇ ਸੀ? ਕਿ ਕੋਈ ਕਹਾਣੀ ਦੱਸੀ ਹੋਣੀ ਤੁਹਾਨੂੰ?
ਨਹੀਂ ਸਾਨੂੰ ਕੋਈ ਨਹੀਂ ਦੱਸੀ ਉਹਨੀ ਏਦਾਂ।
ਹੂੰ,
ਬਾਅਦ ਵਿੱਚ ਕਹਿੰਦੇ ਹੱਲੇ ਪਏ ਬੰਦੇ, ਕੋਈ ਮਰ ਗਏ, ਕੋਈ ਚਲੇ ਗਏ, ਹੜ ਗਏ।
ਅੱਛਾ।
ਹਾਂ,
ਹੂੰ, ਮਸੀਤ ਮਸੂਤ ਹੈਗੀ ਹੈ ਇੱਥੇ?
ਮਸੀਤ ਹੈਗੀ ਹੈ ਉਹ ਵੈਸੇ ਸਾਡੇ ਹੈਂ ਨੌ ਹੀ ਰਹਿ ਗਿਆ ਮਸੀਤ ਦਾ, ਏਦਾਂ ਨਾ ਮਸੀਤ ਹੈਗੀ ਹੈ,
ਹੂੰ, ਮਸੀਤ ਹੈਗੀ, ਜਗ੍ਹਾ ਹੀ ਰਹਿ ਗਈ ਬਸ ਹੁਣ।
ਜਗ੍ਹਾ ਹੀ ਰਹਿ ਗਈ ਉੱਥੇ, ਜਗ੍ਹਾ ਹੋਰ ਪਾਤਾ, ਕਮਰਾ ਪਾਇਆ ਵਾ।
ਹੂੰ, ਇਹਨਾਂ ਦੇ ਨਾਂ ਦੱਸਿਓ ਜਰਾ
ਸਾਡੇ ਲਾਗੇ ਫਿਰ ਭੋਗੀਪੁਰ ਪੈਂਦਾ ਜੀ, ਆ ਨਾਲੇ ਬਜਰੂੜ ਪੈਂਦਾ, ਖੱਡ ਰਾਜਗਿਰੀ ਪੈਂਦੀ, ਕੀਮੇ ਵਾਸ ਪੈਂਦਾ, ਨੀਲੀ ਰਾਜਗਿਰੀ, ਖਟਾਣਾ, ਧਮਾਣਾ,
ਜੀ। ਹੂੰ ਹੂੰ ਜੀ। ਹੂੰ, ਕੋਈ ਰਹਿ ਗਿਆ ਜੀ?
ਅਵਿਆਣਾ,
ਹੂੰ,
ਬਜਰੂੜ।
ਬ- ਬਜਰੂੜ,
ਬਜਰੂੜ ਦਾ ਕਹਿਤਾ।
ਹਾਂਜੀ, ਤੁਹਾਡਾ ਕੀ ਨਾਂ ਹੈ?
ਬਜਰੂੜ। ਕੇਵਲ ਸਿੰਘ।
ਕੇਵਲ ਸਿੰਘ। ਫਿਰ ਦੱਸਿਓ ਜਰਾ, ਹੋਰ ਕੋਈ ਪਿੰਡ ਰਹਿ ਗਿਆ ਹੋਵੇ ਬਾਬਾ ਜੀ ਨੇ ਛੱਡਤਾ ਹੋਵੇ, ਬੰਸੀ ਲਾਲ ਜੀ ਨੇ?
ਨਹੀਂ ਕੋਈ ਨਹੀਂ, ਭੱਟੋਂ ਆ ਸਾਡੇ ਪਿੰਡ ਝਾਂਡੀਆ,
ਹੂੰ
ਹਰੀਪੁਰ ਫੂਲ।
ਹਰੀਪੁਰ ਫੂੜੇ, ਕੀਮਾਬਾਸ, ਖੱਡ ਰਾਜਗਿਰੀ।
ਹੂੰ ਜੀ। ਆ barfi ਕਹਿੰਦੇ ਬਹੁਤ ਸੋਹਣੀ ਬਣਾਉਂਦੇ ਬੇਸਣ ਦੀ, ਮਸ਼ਹੂਰ ਹੈ ਬੰਸੀ ਦੀ barfi.
ਹਾਂਜੀ ਹਾਂਜੀ, ਬਹੁਤ ਬਹੁਤ ਮਸ਼ਹੂਰ ਹੈ ਜੀ ਬਾਂਸੀ ਲਾਲ ਦੀ barfi ਬਹੁਤ ਮਸ਼ਹੂਰ ਹੈ।
ਕਹਿੰਦੇ ਇੱਥੇ ਹੀ ਸੌਂਦਾ, ਦੁਕਾਨ ਤੇ ਹੀ ਸੌਂਦਾ ਮੈਂ।
ਬਾਂਸੀ, ਹਾਂਜੀ ਹਾਂਜੀ, ਬਾਂਸੀ ਲਾਲ ਹੀ ਮਸ਼ਹੂਰ ਹੈ।
ਬੰਸੀ ਲਾਲ ਹੀ ਮਸ਼ਹੂਰ ਹੈ, ਕਮਾਲ।
ਹਾਂਜੀ ਹਾਂਜੀ ਹਾਂਜੀ।
ਕੁਝ ਖਿਲਾ ਖਲੂ ਦਿੰਦੇ barfi ਬੁਰਫੀ ਕਿ ਨਹੀਂ?
ਨਾ ਨਾ, ਪੂਰਾ ਹੀ ਪੂਰਾ ਹੀ।
ਕਿਆ ਬੈਂਚ ਆਹ ਦੇਖੋ ਜੀ, ਬੈਂਚ ਰੱਖਿਆ ਹੋਇਆ ਇਹਨਾਂ ਨੇ ਬੜਾ ਵਧੀਆ, ਤੇ ਪਿੰਡ ਦੇ ਲੋਕ ਇੱਥੇ ਆ ਕੇ ਬੈਠ ਜਾਂਦੇ ਜੀ। ਆਹ ਦੇਖੋ ਜੀ ਬੰਸੀ ਲਾਲ ਜੀ, barfi ਲਿਆਓ ਜੀ ਆਪਣੀ, ਆਹ barfi ਚੈੱਕ ਕਰਦੇ ਜੀ।
ਲਓ ਲਓ।
ਉਹ ਤਾਂ ਜੀ ਹਰਿਆਣੇ ਦੇ ਮੁੱਖ ਮੰਤਰੀ ਬਾਂਸੀ ਲਾਲ ਤੇ ਪਰ ਧਮਾਣਿਆਂ ਦਾ ਜਿਹੜਾ ਮੁੱਖ ਮੰਤਰੀ ਬਾਂਸੀ ਲਾਲ ਇਹੀ ਹੈ।
ਹਾਂ, ਇਹ ਹਰਿਆਣੇ ਦੇ ਮੁੱਖ ਮੰਤਰੀ ਬੰਸੀ ਲਾਲ ਨਾਲੋਂ ਜ਼ਿਆਦਾ ਕਾਇਮ ਹੈ, ਜ਼ਿਆਦਾ ਵਧੀਆ ਹੈ।
ਇਹ ਕਾਇਮ ਜ਼ਿਆਦਾ ਉਹਦੇ ਨਾਲੋਂ। ਹਾਂਜੀ
ਹੂੰ, ਆਂਦੇ ਹੀ ਕਹਿੰਦੇ ਕਹਿੰਦੇ barfi ਖਿਲਾਉਂਦੇ, ਤੁਸੀਂ ਬੇਸਣ ਦੀ barfi ਖਾ ਕੇ ਦੇਖੋ।
ਹਾਂਜੀ ਹਾਂਜੀ ਹਾਂਜੀ, ਖਾ ਕੇ ਦੇਖੋ, ਟੇਸਟੀ ਬਣਾਉਂਦੇ, ਵਧੀਆ ਚੀਜ਼ ਬਣਾਉਂਦੇ।
ਹੂੰ, ਆਲੇ ਦੁਆਲੇ ਦੂਰੋਂ ਪਿੰਡਾਂ ਦੇ ਗਾਹਕ ਆਉਂਦੇ ਇਹਨਾਂ ਦੇ ਕੋਲ।
ਬਹੁਤ ਦੂਰ ਤੇ।
ਹੂੰ,
ਬੇਸਣ ਮਸ਼ਹੂਰ barfi ਜਿਹੜੀ ਨਾ ਬੇਸਣ ਦੀ ਬਹੁਤ ਮਸ਼ਹੂਰ ਹੈ ਇਹਨਾਂ ਦੀ।
ਲਓ ਜੀ, ਰੋਪੜ ਜ਼ਿਲ੍ਹੇ ਦੇ ਜਿਹੜੇ ਲੋਕ ਇਹ ਵਲੌਗ ਦੇਖ ਰਹੇ ਨੇ ਤਾਂ ਬੰਸੀ ਹਲਵਾਈ ਦੇਖੋ ਆ ਗਏ ਹੈ ਆ barfi ਲੈ ਕੇ ਬੇਸਣ ਦੀ। ਬੜੀ ਮਸ਼ਹੂਰ barfi ਹੈ ਜੀ, ਬੜਾ ਸਤਿਕਾਰ, ਬੜਾ ਪਿਆਰ, ਬੜੇ ਤਰੀਕੇ ਨਾਲ, ਸਲੀਕੇ ਦੇ ਨਾਲ ਇਹਨਾਂ ਨੇ ਆਫਰ ਕੀਤੀ ਹੈ ਜੀ। ਰਿਵਿਊ ਦਿੰਦੇ ਆ ਔਰ ਸਾਰਾ ਕੁਝ ਇਹਨਾਂ ਨੇ ਦੱਸ ਦਿੱਤਾ ਵੀ ਕਿੱਦਾਂ ਬਣਦੀ ਹੈ। ਇੱਕ ਵਾਰੀ ਫਿਰ, ਇੱਕ ਵਾਰੀ ਦੁਬਾਰਾ ਦੱਸੋ ਜੀ, ਖੰਡ ਕਿੰਨੀ ਹੈ ਇਹਦੇ ਵਿੱਚ ਔਰ ਬੇਸਣ ਕਿੰਨਾ?
ਦੋ ਕਿਲੋ ਖੰਡ, ਡੇਢ ਕਿਲੋ ਬੇਸਣ।
ਦੁਬਾਰਾ ਹੌਲੀ ਹੌਲੀ ਦੱਸੋ ਜੀ। ਹਾਂਜੀ, ਹੂੰ, ਹਾਂ ਬੋਲੋ, ਹਾਂ ਬੋਲ ਦੋ, ਬੋਲ ਦੋ।
ਹਾਂ, ਹੌਲੀ ਹੌਲੀ ਬੋਲਣਾ ਆਉਂਦਾ ਨਹੀਂ ਨਾ।
ਹਾਂ ਦੇਖੋ ਮੁਸਕਰਾਹਟ। ਹਾਂ ਹਾਂਜੀ
ਤਾਂ ਤਾਂ ਡੇਢ ਕੁ ਕਿਲੋ ਘੇ ਪੈ ਜਾਂਦਾ ਹੈ।
ਜੀ,
ਹਾਂ, ਬੇਸਣ ਭੁੰਨ ਲੈਣਾ, ਉਹਦੇ ਚਾਹਣੀ ਬਣਾਉਣੀ, ਚਾਹਣੀ ਬਣਾ ਕੇ ਫਿਰ ਵਿੱਚ ਪਾ ਦੇਣੀ।
ਹੂੰ, ਵਿੱਚ ਪਾ ਦੇਣੀ ਹੈ।
ਨਹੀਂ, ਖਾ ਕੇ ਦੇਖੋ।
ਆਹ ਲਓ ਜੀ, ਖਾ ਕੇ ਦੇਖਦੇ ਹਾਂ। ਹਾਂ, ਕਮਾਲ ਹੈ। ਰੇਟ ਤੁਹਾਡਾ ਥੋੜਾ ਜਿਹਾ ਮੈਨੂੰ ਠੀਕ ਨਹੀਂ ਲੱਗਿਆ, ਡੇਢ ਸੌ ਘੱਟ ਹੈ।
ਹਾਂ, ਡੇਢ ਸੌ। ਅੱਛਾ,
ਹਾਂ, barfi ਬਹੁਤ ਜ਼ਬਰਦਸਤ ਹੈ, ਬਹੁਤ ਜ਼ਬਰਦਸਤ ਹੈ ਜੀ। ਮੈਂ ਕਹੂੰਗਾ, ਰਿਕਮੈਂਡ ਕਰੂੰਗਾ ਜੀ। ਆ ਕਿੱਕਰ ਲੌਜ ਨੂੰ ਜਾਂਦੇ ਆ, ਬਰੋਟਾ ਫਾਰਮ ਨੂੰ ਜਾਂਦੇ ਆ, ਘੁੰਮਣ ਫਿਰਨ ਜਾਂਦੇ ਆ, ਕੋਈ ਖਾਸ ਗੱਲ ਨਹੀਂ ਹੈ। ਬੰਸੀ ਹਲਵਾਈ ਧਮਾਣਾ ਨੇੜੇ ਹੀ ਪੈਂਦਾ ਸੜਕ ਤੇ, ਬਹੁਤਾ ਦੂਰ ਨਹੀਂ ਹੈ। ਬੜਾ ਇਤਿਹਾਸਕ ਪਿੰਡ ਹੈ, ਹੋਰ ਕਈ ਗੱਲਾਂ ਕਰਕੇ ਵੀ ਮਸ਼ਹੂਰ ਹੈ। ਜ਼ਰੂਰ ਕਮੈਂਟ ਸੈਕਸ਼ਨ 'ਚ ਲਿਖਿਓ। ਔਰ ਬੰਸੀ ਹਲਵਾਈ ਦੀ barfi ਅੱਜ ਬਣ ਗਈ ਗੱਲ ਜੀ। ਸਵੇਰੇ ਤਿੰਨ ਵਜੇ ਉੱਠ ਕੇ ਦੁਕਾਨ ਤੇ ਹੀ ਰਹਿੰਦੇ ਆ ਤੇ barfi ਬਣਾਉਂਦੇ ਆ। ਹਾਂ ਹਾਂਜੀ, ਕੈਮਰਾਮੈਨ ਨੂੰ ਹੈਂ,
ਨਾ ਆਏ ਨੂੰ ਦੇ ਦਿਓ। ਹਾਂ, ਨਾ ਖਾ ਉਹਨੂੰ ਵੀ ਨਾ, ਤੁਸੀਂ ਤਾਂ ਖਾ ਕੇ ਘਰ ਜਾ ਵੜੋਗੇ, ਉਹ ਵਿਚਾਰਾ ਦੇਖੀ ਜਾਊਗਾ।
ਨਹੀਂ ਨਹੀਂ, ਇਹ ਡਾਇਰੈਕਟਰ ਹੈ, ਇਹ ਕੈਮਰਾਮੈਨ ਅੱਜ ਰਜੇਸ਼ ਚੋਪੜਾ ਹੈ, ਇਸ ਚੈਨਲ ਦੇ ਡਾਇਰੈਕਟਰ। ਲਓ ਜੀ, ਲਓ ਜੀ, ਕਮਾਲ ਦੀ ਗੱਲ ਹੈ। ਕੀ ਕਹਿੰਦੇ ਜੀ barfi ਬਾਰੇ?
ਖਾਓ ਖਾਓ।
ਹਾਂ, ਖਾ ਕੇ ਦੇਖੋ ਜੀ, ਕੈਮਰਾਮੈਨ ਵੀ ਖਾ ਰਹੇ ਆ।
ਖਾ ਕੇ ਦੇਖਦਾ ਜੀ।
ਬਣੀ ਨਾ ਗੱਲ?
Very tasty.
ਹਾਂ, ਕਮਾਲ ਦੀ ਗੱਲ ਹੈ ਜੀ। ਇਹ ਜਿਹੜਾ ਧਮਾਣੇ ਦੇ ਆਲੇ ਦੁਆਲੇ ਦੇ ਕੋਈ ਪਿੰਡਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਜੀ? ਕੋਈ ਖਾਸ ਗੱਲ? ਮਸੀਤਾਂ ਕਿਹੜੇ ਕਿਹੜੇ ਪਿੰਡ ਦੇ ਵਿੱਚ ਹੈਗੀਆਂ?
ਮਸੀਤਾਂ ਦਾ ਆਪਣਾ ਖਟਾਣਿਆਂ 'ਚ ਇੱਕ,
ਸੀਤਾਂ ਬਜਰੂੜ 'ਚ।
ਹੂੰ
ਇੱਕ ਧਮਾਣੇ 'ਚ, ਇੱਕ ਬਜਰੂੜ 'ਚ ਅਤੇ
ਜੀ, ਹੂੰ,
ਮਾਲ ਵਾਲੇ ਜੀ
ਮਾਧੋ ਧੀਰਪੁਰ ਹੈ।
ਦਹੀਰਪੁਰ।
ਹਾਂਜੀ
ਬਜਰੂੜ ਦੀ ਮਸੀਤ ਕਹਿੰਦੇ ਪੂਰੀ ਉਸ ਤਰ੍ਹਾਂ ਹੀ ਪਈ ਉਸੇ ਹਾਲਤ 'ਚ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੂੰ,
ਜਿਹੜੀ ਖਟਾਣੇ ਦੀ ਮਸੀਤ ਵੀ ਵੈਸੇ ਉੱਦਾਂ ਹੀ ਖੜ੍ਹੀ ਹਾਲ, ਉਹ ਵੀ ਨਹੀਂ ਢਾਈ ਨਹੀਂ ਹਾਲੇ।
ਹਾਂ, ਉਹ ਜਿਹੜੀ ਪਹਾੜੀ ਦੇ ਉੱਪਰ ਚੜ੍ਹ ਕੇ ਆ।
ਹਾਂਜੀ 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 ਹਾਂਜੀ।
ਹੂੰ, ਉਹ ਅਸੀਂ ਦਿਖਾਈ ਆਪਣੇ ਚੈਨਲ ਤੇ, ਦਿਖਾ
ਆਲੋ, ਹੱਥ ਵੀ ਪਾ ਕੇ ਦੱਸ ਦਿਓ ਲੋਕਾਂ ਨੂੰ ਵੀ ਰਿਕਾਰਡ ਵੀ ਰੱਖੇ ਹੋਏ ਆ।
ਰਿਕਾਰਡ ਰੱਖੇ ਵੇ
ਡੀਜੇ ਦਾ ਕੰਮ ਕਰਦੇ ਜੀ ਇਹ।
ਡੀਜੇ ਦਾ ਕੰਮ। ਅੱਛਾ, ਉਹ ਕਮਾਲ ਦੀ ਗੱਲ ਹੈ।
ਸਪੀਕਰਾਂ ਦਾ ਕੰਮ।
ਆ ਹੈ ਪੰਜਾਬੀ ਵਿਰਸਾ। ਆਹ ਰਿਕਾਰਡ ਸਾਰੇ ਰੱਖੇ ਹੋਏ ਤੁਸੀਂ, ਸੀਡੀਆਂ ਸੂਡੀਆਂ ਸਾਰੀਆਂ।
ਹਾਂ ਹਾਂ,
ਅੱਛਾ, ਗੀਤ ਕਿਹੜੇ ਕਿਹੜੇ ਸੁਣਦੇ ਤੁਸੀਂ, ਕਿਹੜਾ ਸਿੰਗਰ?
ਇਹ ਜੈਮਲ ਫੱਤਾ ਹੈ, ਜੈਮਲ ਫੱਤਾ ਇਹ ਅੱਜ ਜਿਹੜਾ ਰਿਕਾਰਡ ਦੇਖ ਰਹੇ ਨਾ ਤੁਸੀਂ, ਜੈਮਲ ਫੱਤੇ ਦਾ ਹੈ।
ਹਾਂਜੀ, ਜੈਮਲ ਫੱਤਾ। ਹੂੰ, ਇਹ ਤਾਂ ਬੜਾ ਪੁਰਾਣਾ ਰਿਕਾਰਡ ਹੈ ਫਿਰ।
ਹਾਂ, ਪਹਿਲੇ ਪਹਿਲਾ ਕੁਲਦੀਪ ਮਾਣਕ ਦਾ।
ਹਾਂਜੀ, ਕੁਲਦੀਪ ਮਾਣਕ ਦਾ ਜੀ। ਹੂੰ, ਤੇ ਆਹ ਜੀ ਇਹ ਕਿਹਦਾ ਹੈ? ਨੌ ਨੂੰ ਕਿੰਨੇ ਰਿਕਾਰਡ ਰੱਖੇ ਹੋਏ ਆਪਾਂ ਨੇ?
ਬਸ ਉਹ ਦੋ ਕੇ ਰਹਿ ਗਏ ਹੁਣ ਤਾਂ, ਦੋ ਤਿੰਨ ਕੇ, ਬਾਕੀ ਮੈਂ ਵੇਚ ਲਏ।
ਹੂੰ, ਕਮਾਲ ਦੀ ਗੱਲ ਹੈ। ਔਰ ਇਹ ਜਿਹੜੇ ਸੂਈ ਵਾਲੇ ਉਦਾਂ ਚੱਲਦੇ ਸੀਗੇ, ਕਿੱਦਾਂ ਚੱਲਦੇ ਸੀ ਦੱਸਿਓ?
ਹਾਂ, ਉਹ ਉਹਦੇ ਉਹਦੇ ਮਸ਼ੀਨ ਵਾਲੇ, ਸੂਈ ਵਾਲੀ, ਚਾਬੀ ਵਾਲੀ ਮਸ਼ੀਨ ਵਾਲ।
ਹਾਂ, ਇਦਾਂ ਚੱਲਦੇ ਸੀਗੇ ਫਿਰ। ਹੈ, ਹੁਣ ਤਾਂ ਉਹ ਆ ਗਿਆ, ਸੀਡੀਆਂ ਆ ਗਈਆਂ, ਪੈਨ ਡਰਾਈਵ ਆ ਗਈ।
ਹਾਂ, ਸੀੜ ਨਾ ਹੁਣ ਸੀੜੀਆਂ ਵੀ ਗਈਆਂ ਆਈਆਂ ਜੀ।
ਪ- ਹਾਂਜੀ,
ਹੁਣ ਤਾਂ ਬਹੁਤ ਕੁਝ ਬਣ ਗਿਆ ਵਾ।
ਨੈਟ ਤੇ ਹੀ ਸਿੱਧਾ ਚੱਲਦਾ।
ਹਾਂ,
ਦੇਖੋ ਜੀ, ਜਰੂਰ ਕਰਿਓ ਕਮੈਂਟ ਜੀ। ਆਹ ਦੇਖੋ ਜੀ, ਬੰਸੀ ਹਲਵਾਈ ਜੀ ਨੇ ਆਹ ਤਵੇ ਵਾਲੇ ਰਿਕਾਰਡ ਦਿਖਾਏ ਜੀ। ਇੱਥੋਂ ਚੱਲਿਆ ਕੰਮ, ਫਿਰ ਉਸ ਤੋਂ ਬਾਅਦ ਦੇਖੋ ਸੀਡੀਜ਼ ਆ ਗਈਆਂ, ਕੈਸੇਟਸ ਆ ਗਈਆਂ ਅਤੇ ਅੱਜ ਦੇ ਸਮੇਂ ਟੇਪਾਂ, ਹਾਂ ਟੇਪਾਂ ਆਈਆਂ ਜੀ, ਹਾਂ ਚਿੱਪਾਂ, ਪੈਨ ਡਰਾਈਵ ਆ ਗਈਆਂ।
ਚਿੱਪਾਂ ਆ ਗਈਆਂ, ਚੀਪਾਂ ਚਿੱਪਾਂ ਇੰਨੇ ਗੁੱਲਿਆਂ। ਹਾਂ,
ਪੈਨ ਡਰਾਈਵ ਤੋਂ ਬਾਅਦ ਇੰਟਰਨੈਟ ਆ ਗਿਆ ਜੀ। ਆਹ ਬਦਲਦਾ ਦੌਰ ਕਿਸ ਕਿਸ ਨੇ ਦੇਖਿਆ ਤੇ ਕੋਈ ਆਪਣੀ ਪੁਰਾਣੀ ਯਾਦ ਸਾਂਝੀ ਕਰਿਓ। ਪਿੰਡ ਧਮਾਣਾ ਦੇਖੋ, ਬਹੁਤ ਪੁਰਾਣਾ ਪਿੰਡ ਹੈ ਤੇ ਬੰਸੀ ਹਲਵਾਈ ਜੀ ਦੀ barfi ਖਾਧੀ ਅੱਜ ਆਪਾਂ ਨੇ, ਗੱਲ ਬਣ ਗਈ ਜੀ, ਮਜ਼ਾ ਆ ਗਿਆ ਜੀ, ਕਮਾਲ ਦੀ ਗੱਲ। ਕੋਈ ਗੱਲ ਛੁਪਾ ਗਏ ਤੁਸੀਂ, ਕੋਈ ਰਾਜ ਛੁਪਾ ਗਏ ਤੁਸੀਂ, ਕੋਈ ਛੱਡ ਦੀ ਗੱਲ।
ਨਹੀਂ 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 ਨਹੀਂ,
ਹੁਣ ਲੱਡੂ ਕਿੱਦਾਂ ਬਣਾਉਂਦੇ ਉਹ ਵੀ ਦੱਸ ਦਿਓ ਜੀ।
ਲੱਡੂ ਦਾ ਜੀ ਪਤਾ ਕਿਆ ਗੱਲ, ਦਾਣਾ ਝਾੜਨਾ ਪੈਂਦਾ, ਦਾਣਾ ਝਾੜ ਕੇ ਫਿਰ ਉਹ ਚਾਹਣੀ ਬਣਾ ਕੇ ਫਿਰ ਦਾਣਾ ਵੀ ਛੱਡਣਾ ਪੈਂਦਾ, ਫਿਰ ਪੱਟਣੇ ਪੈਂਦੇ।
ਹੂੰ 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 ਫਿਰ ਵੱਟਦੇ ਆ ਇਸ ਤਰ੍ਹਾਂ ਕਰਕੇ ਹੈ।
ਉਹ ਇੱਧਰ ਪੱਟਣੀ ਹੈ, ਇੱਧਰ ਪੱਟਣੀ।
ਹਾਂ, ਕਿਆ ਰੇਟ ਹੈ ਲੱਡੂਆਂ ਦਾ?
ਲੱਡੂ ਵੀ ਡੇਢ ਸੌ ਹੈ।
ਕਾਇਮ ਹੈ ਪੂਰਾ, ਸੱਤਰ ਸਾਲ ਦੀ ਉਮਰ 'ਚ ਲੱਗੇ ਹੋਏ ਆ। ਤੁਹਾਡੇ ਵਰਗੇ ਦੇਖੋ ਬੰਦਿਆਂ ਨੂੰ ਮਿਲ ਕੇ ਰੂਹ ਖੁਸ਼ ਹੋ ਜਾਂਦੀ ਹੈ।
ਟਾਈਮ ਦਾ ਨਿਆਣੇ ਦਾ ਪਾਲਣੇ ਆ,
ਹੂੰ ਨਹੀਂ, ਹਿੰਮਤ ਹੈ, ਬਹੁਤ ਜ਼ਬਰਦਸਤ ਹਿੰਮਤ ਹੈ ਜੀ।
ਬਸ ਇਹ ਗੱਲ ਹੈ, ਨਿਆਣੇ ਦਾ ਪਾਲਣੇ ਆ।
ਇਹੀ ਸਾਡੇ ਅਸਲੀ ਕਰੈਕਟਰ, ਇਹੀ ਸਾਡੇ ਅਸਲੀ ਹੀਰੋ, ਇਹੀ ਸਾਡੇ ਫਿਲਮਾਂ ਦੇ ਹੀਰੋ। ਅਸੀਂ ਫਿਲਮਾਂ ਹੀ ਬਣਾਉਂਦੇ ਹਾਂ, ਸਾਡੇ ਚੈਨਲ ਦਾ ਨਾਮ ਹੈ Balle Balle films and Records, ਲੇਕਿਨ ਸਾਡੇ ਪਾਤਰ ਜਿਹੜੇ ਹੈ, ਸਾਡੇ ਐਕਟਰ ਜਿਹੜੇ ਹੁੰਦੇ ਨੇ, ਆਮ ਲੋਕ ਹੁੰਦੇ ਆ।
ਠੀਕ, ਬੱਲੇ ਬੱਲੇ, ਠੀਕ ਹੈ। ਮੈਂ ਹਾਰਨ ਵੀ ਰੱਖਿਆ ਵਾ ਪੁਰਾਣਾ, ਦੇਖਣਾ?
ਦਿਖਾਓ ਦਿਖਾਓ, ਹਾਰਨ ਰੱਖਿਆ ਹੋਇਆ ਪੁਰਾਣਾ?
ਹਾਂ ਹਾਂ,
ਕਿੱਥੇ ਰੱਖਿਆ ਹੋਇਆ? ਆਹ ਦੇਖਿਓ ਜੀ, ਹਾਰਨ ਵੀ ਰੱਖਿਆ ਕਹਿੰਦੇ ਪੁਰਾਣਾ। ਹੂੰ ਆਹ ਲਓ ਜੀ ਬਾਬਾ ਜੀ। ਹੁਣ ਬੰਸੀ ਜੀ ਆ ਇੱਥੇ ਇਸ ਦੁਕਾਨ 'ਚ ਰੱਖਿਆ ਹੋਇਆ, ਖੋਲੋ ਜਰਾ ਦੁਕਾਨ। ਮੈਂ ਵੀ ਡੀਜੇ ਵਾਲੇ। ਉਹ ਲਓ ਜੀ, ਆ ਕੀ ਕਹਿੰਦੇ, ਮੈਂ ਵੀ ਡੀਜੇ ਵਾਲੇ।
ਲਓ। ਹਾਂਜੀ ਹਾਂਜੀ,
ਡੀਜੇ ਦਾ ਕੰਮ ਵੀ ਤੁਸੀਂ ਕਰਦੇ? ਕੌਣ ਕਰਦਾ ਜੀ ਇਹ?
ਮੁੰਡਾ ਮੇਰਾ
ਅੱਛਾ, ਮੁੰਡਾ ਤੁਹਾਡਾ, ਕੀ ਨਾਮ ਉਹਦਾ ਦਾ?
ਸੁਖਦੇਵ।
ਕਰਦੀ ਮਸ਼ਹੂਰ ਜੀ, ਵੈਸੇ ਤਾਂ ਪਹਿਲਾਂ ਹੀ ਮਸ਼ਹੂਰ ਹੋਣੇ ਆ ਪੂਰੇ ਇਲਾਕੇ ਦੇ ਵਿੱਚ ਜੀ।
ਹਾਂਜੀ ਹਾਂਜੀ,
ਦੇਖੋ ਜੀ, ਪੂਰੇ ਇਲਾਕੇ ਦੇ ਵਿੱਚ ਨੂਰਪੁਰ ਬੇਦੀ ਦੇ ਵਿੱਚ ਛਾਏ ਹੋਏ ਆ ਜੀ। ਨਾਲ ਹਲਵਾਈ ਦੀ ਦੁਕਾਨ ਹੈ ਤੇ ਬੇਟਾ ਇਹਨਾਂ ਦਾ ਆ ਡੀਜੇ ਦਾ ਕੰਮ ਕਰਦਾ। ਆ ਹਾਰਨ ਕਿਹੜਾ ਦਿਖਾ ਰਹੇ ਸੀ ਤੁਸੀਂ?
ਉਹ ਦੇਖੋ ਪੁਰਾਣਾ।
ਉਹ ਪੁਰਾਣਾ ਬਾਜਾ, ਉਹ ਪਾਇਓ ਜੀ ਕੈਮਰਾ ਅੰਦਰ ਜੀ। ਆਹ ਦੇਖੋ ਸਾਰਾ ਸਮਾਨ ਜੀ। ਉਹ ਕਹਿੰਦੇ ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਕੇ ਮੁੜ ਕੇ ਵੱਜਣੇ ਨਹੀਂ, ਮਾਣਕ ਹੱਦ ਮੁਕਾ ਗਿਆ ਕਲੀਆਂ ਦੀ।
ਗਲੀਆਂ, ਹਾਂਜੀ
ਹੈ ਜੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਹਾਂ, ਗਲੀਆਂ ਦੀ।
ਤਾਂ ਬੰਸੀ ਜੀ, ਕਮਾਲ ਦੀ ਗੱਲ ਹੈ, ਬਹੁਤ ਸੋਹਣਾ ਲੱਗਿਆ।
ਹਾਂ ਹਾਂ
ਆ ਜਿਹੜਾ ਤੁਸੀਂ ਵਾਜਾ ਜਿਹਾ ਦਿਖਾਤਾ ਨਾ ਦੁਬਾਰਾ ਸਪੀਕਰ, ਆਹ ਤਾਂ ਕਮਾਲ ਦੀ ਗੱਲ ਹੈ।
ਹਾਂ ਹਾਂ,
ਜ਼ਰੂਰ ਯਾਦਾਂ ਜਿਹੜੀਆਂ ਤਾਜ਼ੀਆਂ ਕਰਿਓ ਜੀ ਆਪਣੇ ਪਿੰਡ ਦੇ ਵਿੱਚ, ਜਦੋਂ ਲੱਗਦੇ ਹੁੰਦੇ ਸੀ ਖਾੜੇ ਤੇ ਸਿੰਗਰ ਆਉਂਦੇ ਹੁੰਦੇ ਸੀਗੇ, ਤੇ ਕਿਹੜੇ ਕਿਹੜੇ ਸਿੰਗਰ ਦੇ ਤੁਸੀਂ ਪੁਰਾਣੇ ਪੰਜਾਬੀ ਸਿੰਗਰ ਗਾਇਕ ਜਿਹੜੇ ਹੁੰਦੇ ਸੀ ਉਹਨਾਂ ਦੇ ਗੀਤ ਸੁਣਦੇ ਸੀ, ਕਮੈਂਟ ਜ਼ਰੂਰ ਕਰਿਓ। ਆਹ ਡੀਜੇ ਦਾ ਸਮਾਨ ਰੱਖਿਆ ਹੋਇਆ ਬੰਸੀ ਹਲਵਾਈ ਜੀ, ਨਾਲ ਡੀਜੇ ਦੀ ਦੁਕਾਨ ਤੇ ਨਾਲ ਹੀ ਹਲਵਾਈ ਦਾ ਕੰਮ, ਆਹ ਜ਼ਬਰਦਸਤ ਕੰਮ ਹੈ ਜੀ। ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ।
ਧੰਨਵਾਦ ਜੀ ਤੁਹਾਡਾ। ਬਹੁਤ ਸੁੰਦਰ।
ਹਾਂਜੀ, ਆਹ ਕੀ ਰੱਖਿਆ ਹੋਇਆ?
ਇਹ ਤਵੀ ਹੈ ਜੀ ਫੁਲਕੇ ਪਕਾਉਣ ਵਾਲੀ।
ਆਓ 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 ਦਿਖਾਈਏ। ਹਾਂ, ਹਜੇ ਫਿਰ ਕੰਮ ਹੈ, ਹਜੇ ਪਿਕਚਰ ਅਭੀ ਬਾਕੀ ਹੈ ਕਹਿੰਦੇ।
ਹਲਵਾਈ ਦਾ ਕੰਮ ਕਰਦੇ ਆ।
ਹਾਂ, ਹੁਣ ਬਣੂਗੀ ਗੱਲ।
ਆਹ ਦੇਖੋ ਜੀ, ਕਮਾਲ ਦੀ ਗੱਲ ਹੈ ਜੀ। ਇਹ ਤਵੀ ਜੀ, ਇਹ ਬੜੀ ਜ਼ਬਰਦਸਤ ਹੈ ਜੀ ਤਵੀ।
ਤਵੀ ਹੈ ਜੀ।
ਆ ਪੂਰਾ ਕੈਮਰਾ ਪਾਇਓ ਜੀ, ਚੰਗੇ ਤਰੀਕੇ ਨਾਲ ਕੈਮਰਾ ਪਾ ਕੇ ਦਿਖਾ ਦਿਓ ਜੀ। ਇਹ ਫੁਲਕੇ ਫਲਕੇ ਕਿੱਥੋਂ ਲਿਆਂਦੀ ਤਵੀ?
ਇਹ ਰੋਪੜੋਂ ਲਈ ਜੀ।
ਰੋਪੜੋਂ। ਕਿਹੜੀ ਦੁਕਾਨ ਤੇ?
ਹਾਂ, ਇਹ ਰਸਤੇ ਵਾਲੀਆਂ ਤੇ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ।
ਹਾਂਜੀ, ਇਹ ਹੋ ਗਈ ਜੀ ਪੰਦਰਾਂ ਕੁ ਦਿਨ।
ਕਦ ਲਿਆਂਦੀ ਇਹ? ਅੱਛਾ, ਕਿੰਨੇ ਕਿੰਨੇ ਕੁ ਫੁਲਕੇ ਬਣ ਜਾਂਦੇ ਇੱਥੇ?
ਇਹਦੇ ਅੱਠ ਸੱਤ ਅੱਠ ਫੁਲਕੇ ਡਿੱਗ ਪੈਂਦੇ ਆ।
ਸੱਤ ਅੱਠ ਫੁਲਕੇ ਡਿੱਗ ਪੈਂਦੇ ਆ। ਫਿਰ ਤੁਸੀਂ ਲੈ ਕੇ ਜਾਂਦੇ, ਤੁਸੀਂ ਵੀ ਜਾਂਦੇ ਆ ਆਪ ਉੱਥੇ?
ਦੂਏ। ਨਹੀਂ, ਆਪਣੀ ਜਾਂਦੇ ਹੈਗੇ, ਮੇਰੇ ਮੁੰਡੇ ਹਲਵਾਈ ਹੈ।
ਹੂੰ, ਅੱਛਾ, ਮੁੰਡੇ ਹਲਵਾਈ ਹੈ। ਉਹ ਪੂਰਾ ਕੈਮ ਰੱਖਿਆ ਹੋਇਆ, ਵਿਰਸਾ ਅੱਗੇ ਅੱਗੇ ਚੱਲ ਰਿਹਾ ਕੰਮ।
ਹਾਂ ਹਾਂ ਹਾਂ
ਆਹ ਦਿਖਾਇਓ, ਇਹਨੂੰ ਕੀ ਕਹਿੰਦੇ ਪਹਿਲਾਂ ਜੀ? ਕਈਆਂ ਨੂੰ ਤਾਂ ਪਤਾ ਹੀ ਨਹੀਂ।
ਇਹਦਾ ਫੌਂਚਾ ਹੈ,
ਆਹ ਫੜ ਫੜ ਕੇ ਦਿਖਾਓ ਜੀ, ਇੱਕ ਇੱਕ ਕੱਲੀ ਕੱਲੀ ਚੀਜ਼। ਇਹਨੂੰ ਕੀ ਕਹਿੰਦੇ ਜੀ?
ਫੌਂਚਾ।
ਖੌਂਚਾ ਹੋ ਗਿਆ ਜੀ। ਅੱਗੇ ਜੀ ਆਹ, ਹਾਂ ਜੀ, ਆਹ ਹੋ ਗਈ ਜੀ ਝਰਨੀ ਜੀ।
ਆ ਝਾਰਨੀ ਹੋ ਗਈ,
ਕਮਾ ਆ ਗਈ ਹੈ ਜੀ।
ਆ ਝਾਮ ਹੋ ਗਈ, ਝਾਮ।
ਆਹ ਦੇਖੋ ਜੀ, ਝਾਮ ਤੇ ਝਰਨੀ 'ਚ ਫਰਕ ਆ ਗਈ ਹੈ ਜੀ।
ਹਾਂ, ਝਾਰਨੀ, ਝਾਮ।
ਝਰਨੀ ਆ ਗਈ ਹੈ ਜੀ, ਝਾਮ।
ਹਾਂਜੀ, ਝਾਮ ਜਿਹੜੇ ਪਕੌੜੇ ਬਾਹਰ ਕੱਢਣੇ ਦਾੜੇ ਦਾਰੇ ਠੱਡੇ ਵੇ ਉਹ ਹੈ।
ਝਾਮ ਦਾ ਕੀ ਕੰਮ ਹੈ? ਹੂੰ ਹੂੰ ਅੱਛਾ, ਉਹ ਝਾਮ 'ਚ ਹੈ। ਕਮਾਲ ਦੀ ਗੱਲ ਹੈ ਜੀ, ਬਹੁਤ ਵਧੀਆ ਜੀ, ਨਜ਼ਾਰਾ ਆ ਗਿਆ ਜੀ। ਆਹ ਸਾਰਾ ਸਮਾਨ ਤੁਸੀਂ, ਇਹ ਜਿਹੜਾ ਸਮਾਨ ਤੁਸੀਂ ਇਹਦੇ
ਆ ਆ ਗਿਆ ਜੀ ਲੱਡੂ ਝਾੜਨੇ ਵਾਲੀ ਝਾਰਨੀ।
ਹੂੰ ਲੱਡੂ ਝਾੜਨੇ ਵਾਲੀ।
ਹਾਂ, ਜਿਹਨੇ ਲੱਡੂ ਝਾੜਨੇ ਦਾਣਾ।
ਹੂੰ ਅੱਜ ਜਦ ਤੁਸੀਂ ਹਲਵਾਈ ਦਾ ਕੰਮ ਕਰਦੇ, ਬੁੱਕ ਕਰਦੇ ਆ, ਇਹ ਇਹ ਸਮਾਨ ਨਾਲ ਲੈ ਕੇ ਜਾਂਦੇ, ਫ੍ਰੀ ਕਿਹਦਾ ਕਿਰਾਇਆ ਲੈਂਦੇ ਆ?
ਹਾਂ ਹਾਂ, ਨਾ ਇਹ ਵੀ ਪੈਸੇ ਲੈਣੇ ਅਸੀਂ ਤਾਂ ਆਪਣਾ ਸਮਾਨ ਲੈਣਾ।
ਕੋਈ ਕਿਰਾਇਆ ਨਹੀਂ। ਕਿਆ ਕਿਆ ਰੇਟ ਹੈ ਤੁਹਾਡਾ?
ਸਾਡਾ ਹੀ ਵਿਆਹ ਦਾ ਰੇਟ ਹੁੰਦਾ, ਜਿਹੋ ਜਿਹਾ ਨੇ ਕੰਮ ਕਰਾਉਣਾ ਉਹ ਜਿਹਾ ਕਰਨਾ ਨਾ।
ਹਾਂ, ਰੇਟ ਨਹੀਂ ਦੱਸਣਾ, ਚੈਨਲ ਚੱਲ ਰਿਹਾ, ਵੀਡੀਓ ਚੱਲ ਰਿਹਾ।
ਨਹੀਂ, ਚਾਹੇ ਵੀਡੀਓ ਚੱਲੇ ਜੋ ਮਰਜ਼ੀ ਹੋਈ ਜਾਵੇ, ਵਿਆਹ ਦੇਖ ਕੇ ਅਗਲੇ ਨੇ ਦੱਸਣਾ ਕੁਛ ਹੈ, ਫਿਰ ਧੱਕ ਦਿੰਦਾ ਕੁਛ ਹੈ।
ਅੱਛਾ, ਹਾਂ, ਨਾ ਠੀਕ ਹੈ, ਸਮਝ ਗਿਆ ਮੈਂ।
ਹਾਂ
ਕਿੰਨੇ ਬੰਦੇ ਆ ਕਿਆ, ਉਹਦੇ ਹਿਸਾਬ ਨਾਲ ਲੈਣਾ ਰੇਟ। ਤੇ ਪਿੰਡਾਂ ਦੇ ਵਿੱਚ ਭਾਈਚਾਰਾ ਵਧੀਆ ਚੱਲ ਰਿਹਾ ਆਪਣਾ ਜੀ।
ਹਾਂਜੀ, ਹਾਂ, ਵਧੀਆ ਜੀ, ਵਧੀਆ। ਦੇਖੋ ਐਵੇਂ ਕਹਿ ਦਈਏ ਐਵੇਂ।
ਹੂੰ ਲਓ ਜੀ, ਕਮਾਲ ਦੀ ਗੱਲ ਹੈ।
ਹਾਂ,
ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਬਹੁਤ ਸੋਹਣਾ ਲੱਗਿਆ ਤੁਹਾਨੂੰ ਮਿਲ ਕੇ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡਾ ਵੀ ਧੰਨਵਾਦ।
ਤੁਹਾਡੀ ਦੁਕਾਨ ਦੇਖ ਕੇ ਜੀ। ਆ ਇੱਕ ਵਾਰੀ ਦੁਕਾਨ ਫੇਰ ਦੇਖ ਲਿਓ ਜੀ, ਕਮਾਲ ਦੀ ਦੁਕਾਨ ਹੈ ਜੀ ਇਹਨਾਂ ਦੀ ਤੇ ਕਮਾਲ ਦੇ ਬੰਦੇ ਆ।
ਹਾਂ,
ਪਿੰਡ ਧਮਾਣਾ, ਨੂਰਪੁਰ ਬੇਦੀ ਦਾ ਇੱਕ ਖਾਸ ਪਿੰਡ, ਨੂਰਪੁਰ ਬੇਦੀ ਬਲਾਕ ਦਾ ਇੱਕ ਖਾਸ ਪਿੰਡ ਧਮਾਣਾ ਜੀ।
ਧਮਾਣਾ ਸ਼ਹਿਰ।
ਜਰੂਰ ਕਮੈਂਟ ਕਰਿਓ। ਕੋਈ ਗੱਲ ਕਹਿ ਰਹੇ ਆ, ਕੀ ਕਹਿ ਰਹੇ?
ਨਹੀਂ ਨਹੀਂ, ਗੱਲ ਨਹੀਂ, ਗੱਲ ਕਰ ਸ਼ਹਿਰ ਧਮਾਣਾ।
ਸ਼ਹਿਰ, ਸ਼ਹਿਰ, ਸ਼ਹਿਰ ਕਹਿੰਦੇ ਹੈ ਨਾ, ਸ਼ਹਿਰ ਧਮਾਣਾ ਜੀ, ਆਹੀ ਗੱਲ ਕਹਿ ਰਹੇ ਸੀ।
ਹੁਣ ਹੁਣ ਤਾਂ ਪਿੰਡ ਧਮਾਣਾ ਰਹਿ ਗਿਆ, ਅੱਗੇ ਸ਼ਹਿਰ ਕਹਿੰਦੇ ਸੀ ਇਹਨੂੰ।
ਹਾਂ, ਆਹੀ ਗੱਲ ਮੈਂ ਇਹ ਸੁਣ ਰਿਹਾ ਸੀ ਵੀ ਤੁਸੀਂ, ਮੈਂ ਬੋਲਿਆ ਪਿੰਡ, ਤੁਸੀਂ ਬੋਲਿਆ ਸ਼ਹਿਰ ਧਮਾਣਾ।
ਹਾਂ,
ਦੇਖੋ ਜੀ, ਸ਼ਹਿਰ ਧਮਾਣੇ ਵਾਲੇ ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿਹੜੇ ਹੈ, ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਵੀ ਜਰੂਰ ਕਮੈਂਟ ਕਰਿਓ, ਆਪਣਾ ਨਾਮ ਲਿਖਿਓ ਤੇ ਕਮੈਂਟ ਸੈਕਸ਼ਨ 'ਚ ਕੋਈ ਆਪਣੀ ਪੁਰਾਣੀ ਮਿੱਠੀ ਯਾਦ ਲਿਖਿਓ।
ਜਦੋਂ ਨਾ ਜਦੋਂ ਮੁਸਲਮਾਨ ਰਹਿ ਜਦੋਂ ਮੁਸਲਮਾਨ
ਅੱਛਾ, ਕੀ ਕਹਿ ਰਹੇ ਸੀ ਤੁਸੀਂ ਧਮਾਣੇ ਬਾਰੇ ਜੀ? ਵੀ ਜਦ ਸੰਤਾਲੀ, ਹੂੰ,
ਇਹ ਮੁਸਲਮਾਨ ਦੇ ਨਾ ਜੀ ਇੱਥੇ ਉਸ ਟਾਈਮ ਇਹ ਧਮਾਣਾ ਸ਼ਹਿਰ ਤਾ।
ਅੱਛਾ, ਉਸ ਟਾਈਮ ਧਮਾਣਾ ਸ਼ਹਿਰ ਕਹਿੰਦੇ ਸੀ ਇਹਨੂੰ।
ਹਾਂਜੀ, ਸ਼ਹਿਰ ਕਹਿੰਦੇ ਸੀ ਇਹਨੂੰ। ਹਾਂਜੀ,
ਹੂੰ, ਜਦ ਮੁਸਲਮਾਨ ਸੰਤਾਲੀ ਤੋਂ ਪਹਿਲਾਂ ਰਹਿੰਦੇ ਸੀ ਤਾਂ ਧਮਾਣਾ ਤੇ ਖਟਾਣਾ ਦੋਹੇ ਸ਼ਹਿਰ ਕਹਿੰਦੇ ਸੀਗੇ ਜੀ।
ਹਾਂ, ਸ਼ਹਿਰ ਤਾ ਜੀ। ਹਾਂ, ਸ਼ਹਿਰ ਤੇ
ਜ਼ਬਰਦਸਤ। ਨੂਰਪੁਰ ਬੇਦੀ ਵਗੈਰਾ ਬਾਅਦ ਚ ਬਣੇ ਸ਼ਹਿਰ ਇਹ ਫਿਰ। ਹੂੰ ਇਹੀ ਇਹੀ ਗੱਲ ਹੈ ਜੀ।
ਹਾਂ, ਉਹ ਬਾਅਦ ਚੋਂ ਬਣ ਜੀ ਧਮਾਣਾ ਚ।
ਬਹੁਤ ਪੁਰਾਣੀ ਗੱਲ ਹੈ ਜੀ ਇਹ ਤਾਂ।
ਹੂੰ
ਜਦੋਂ ਇੱਥੇ ਇੰਨੇ ਮੁਸਲਮਾਨ ਹੁੰਦੇ ਸੀਗੇ, ਜਿਹਦੇ 'ਚ ਇੰਨੇ ਤੇਲੀਆਂ ਦੇ ਘਰ ਹੁੰਦੇ ਤੇ ਵੀ ਜੇ ਇੱਕ ਇੱਕ ਪਲੀ ਇਕੱਠੀ ਕਰਦੇ ਸੀ, ਉਹ ਪੁਰਾਣੀ ਟਾਈਮ ਦੀ ਪਲੀ ਹੁੰਦੀ ਸੀ ਇੰਨੀ ਇੰਨੀ, ਤਾਂ ਸਵਾ ਮਣ ਤੇਲ ਇਕੱਠਾ ਹੋ ਜਾਂਦਾ ਸੀ।
ਜੀ ਹੂੰ ਇੱਕ ਇੱਕ ਪਲੀ ਨਾਲ ਸਵਾ ਮਣ ਤੇ ਇੰਨੇ ਘਰ ਸੀਗੇ ਜੀ।
ਸਵਾ ਮਣ ਤੇਲ ਇਕੱਠ, ਇੰਨੇ ਕੁ ਤੇਲੀਆਂ ਦੇ ਘਰ ਸੀਗੇ ਇੱਥੇ ਜਦੋਂ ਉਸ ਟਾਈਮ, ਜਦੋਂ ਧਮਾਣਾ ਸ਼ਹਿਰ ਕਹਿੰਦੇ ਸੀ ਇਹਨੂੰ।
ਹੂੰ ਜੀ।
ਅਤੇ ਉਹਦੇ ਤੋਂ ਬਾਅਦ ਫਿਰ ਘੱਟ ਗਏ, ਉਹਦੇ ਬਾਅਦ ਫਿਰ ਕੋਈ ਬੰਜਰ ਖੰਡਰ ਬਣ ਗਏ, ਕੋਈ ਬ- ਬੰਜਰ ਬਣ ਗਏ।
ਹੂੰ ਤੁਸੀਂ ਸ਼ੁਰੂ ਤੋਂ ਇਸ ਇਸੇ ਪਿੰਡ ਦੇ ਰਹਿਣ ਵਾਲੇ ਹੈ ਕਿ ਤੁਸੀਂ ਉੱਥੋਂ, ਤੁਸੀਂ ਵੀ ਪਾਕਿਸਤਾਨ ਤੋਂ
ਹਾਂਜੀ ਹਾਂਜੀ, ਇੱਥੇ ਤੋਂ ਹੀ ਹੈ।
ਨਹੀਂ ਜੀ, ਨਹੀਂ।
ਆਏ?
ਨਹੀਂ ਨਹੀਂ, ਪਾਕਿਸਤਾਨ ਤੋਂ ਨਹੀਂ ਅਸੀਂ ਆਏ। ਜਿਹੜੇ ਸਾਡੇ ਫੌਜੀ ਹੈ ਨਾ, ਸੈਣੀ ਹੈ ਸਾਡੇ, ਆਹ ਸੈਣੀ ਦੇ ਘਰ ਅੱਗੇ, ਇਹ ਆਏ ਕੱਸੋਵਾਲ ਚਾਰ ਚੱਕ ਤੋਂ।
ਹੂੰ ਜੀ।
ਚਾਰ ਚੱਕ ਸੌ।
ਹੂੰ
ਜਿਹੜੇ ਸਾਡੇ ਬਜ਼ੁਰਗ ਕੰਮ ਕਰਨ ਜਾਂਦੇ ਸੀ ਉੱਥੇ, ਸਾਡਾ ਜਿਹੜਾ ਬਾਬਾ ਸੀ ਉੱਥੇ ਕੰਮ ਕਰਨ ਗਿਆ ਸੀ ਕੱਸੋਵਾਲ ਚਾਰ ਚੱਕ।
ਜੀ। ਹੂੰ ਜੀ।
ਉਹ ਫਿਰ ਉਸ ਜਦੋਂ ਲੜਾਈ ਆਪਣਾ ਇਹਨਾਂ ਦਾ ਵੰਡ ਹੋਈ ਹੈ, ਫਿਰ ਉੱਥੋਂ ਆ ਗਏ ਉਹ।
ਤੁਹਾਡਾ ਕੀ ਨਾਂ ਹੈ?
ਮੇਰੇ ਨਾਲ ਟੇਕ ਚੰਦ ਜੀ,
ਤੁਹਾਡੇ ਪਿਤਾ ਜੀ ਦਾ ਨਾਂ?
ਹੁਕਮ ਚੰਦ, ਖਰਿਆਤੀ ਰਾਮ।
ਤੁਹਾਡੇ ਬਾਬਾ ਜੀ ਦਾ ਨਾਂ? ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਹੋ ਗਈ ਸੱਠ ਕੁ ਸਾਲ ਦੀ।
ਤਾਂ ਤੁਹਾਨੂੰ ਬਜ਼ੁਰਗਾਂ ਨੇ ਕੁਛ ਦੱਸਿਆ ਹੋਣਾ ਇਸ ਇਲਾਕੇ ਦੇ ਬਾਰੇ ਸਾਰਾ।
ਹਾਂਜੀ ਹਾਂ, ਬਜ਼ੁਰਗਾਂ ਨੇ ਇਸ, ਹਾਂਜੀ ਹਾਂਜੀ, ਸਾਰਾ ਕੁਛ।
ਇਸ ਇਲਾਕੇ 'ਚ ਕੋਈ ਮੋਤਬਰ ਕੋਈ ਮੁਸਲਮਾਨਾਂ ਦਾ ਬੰਦਾ ਕੌਣ ਸੀਗਾ ਉਸ ਸਮੇਂ ਸੰਤਾਲੀ ਵੇਲੇ?
ਉਹ ਨਹੀਂ ਜੀ ਹੁਣ ਇੰਨਾ ਇੰਨੀ ਇੰਨੀ ਡੂੰਘਾਈ ਦੇ ਵਿੱਚ ਨਹੀਂ ਅਸੀਂ ਗਏ ਕਦੇ ਵੀ।
ਕੋਈ ਨਹੀਂ ਪਤਾ ਹੈ। ਹੂੰ ਲਓ ਜੀ ਬੰਸੀ ਜੀ, ਕਮਾਲ ਦੀ ਗੱਲ ਹੈ, ਤੁਹਾਡੇ ਕੋਲ ਖੜ ਕੇ, ਤੁਹਾਡੀ ਦੁਕਾਨ ਤੇ ਆ ਕੇ, ਤੁਹਾਨੂੰ ਮਿਲ ਕੇ ਤੇ ਆ ਸੱਜਣਾ ਮਿੱਤਰਾਂ ਨੂੰ ਮਿਲ ਕੇ ਨਜ਼ਾਰਾ ਆ ਗਿਆ। ਪਿੰਡ ਧਮਾਣੇ ਦੇ ਬਾਰੇ ਗੱਲਾਂ ਹੋ ਗਈਆਂ, ਸੰਤਾਲੀ ਦੀਆਂ ਗੱਲਾਂ ਵੀ ਹੋ ਗਈਆਂ। ਤੁਸੀਂ ਚਲਾਉਂਦੇ ਡੀਜੇ, ਨਾਲੇ ਹਲਵਾਈ ਦਾ ਕੰਮ ਹੈ, ਕੋਈ ਨਾ ਕੋਈ barfi ਲੈਣ ਵੀ ਆ ਸਕਦਾ ਸਾਡੇ ਚੈਨਲ ਦਾ ਨਾਂ ਲੈ ਕੇ।
ਹਾਂਜੀ।
ਆਪਣਾ ਟੈਲੀਫੋਨ ਨੰਬਰ ਬੋਲ ਦਿਓ ਜੀ।
ਇਕਿਆਸੀ ਚਾਰ ਸੌ ਅਠਾਹਠ ਛਿਆਨਵੇਂ ਛੇ ਸੌ ਬਵੰਜਾ।
ਹੂੰ ਤੁਹਾਡੀ ਜੇਬ 'ਚ ਹੀ ਹੁੰਦਾ?
ਹਾਂ ਹਾਂ, ਕੋਲ ਹੈ।
ਇੱਥੇ ਹੁੰਦਾ ਨਾ ਜੇਬ 'ਚ ਹਰ ਸਮੇਂ? ਦੁਬਾਰਾ ਫੇਰ ਬੋਲ ਦਿਓ।
ਇਕਿਆਸੀ ਚਾਰ ਸੌ ਅਠਾਹਠ ਛਿਆਨਵੇਂ ਛੇ ਸੌ ਬਵੰਜਾ।
ਹੂੰ ਲਓ ਜੀ, ਧਮਾਣੇ ਦੀ ਜੇਕਰ ਤੁਸੀਂ barfi ਖਾਣੀ ਬੇਸਣ ਦੀ, ਬੜੀ ਵਧੀਆ ਸ਼ੁੱਧ ਮਾਲ ਮਿਲਦਾ ਇਹਨਾਂ ਦੀ ਦੁਕਾਨ ਤੇ, ਕਿਉਂਕਿ ਇਹ ਪਿੰਡਾਂ ਦੀਆਂ ਦੁਕਾਨਾਂ ਜਿਹੜੀਆਂ ਨੇ ਨਾ ਜੀ, ਇਹ ਸਾਫ ਸੁਥਰਾ ਕੰਮ ਕਰਦੇ ਆ। ਬੰਸੀ ਜੀ ਦੇਖੋ ਤਿੰਨ ਵਜੇ ਉੱਠ ਕੇ ਕੰਮ ਸ਼ੁਰੂ ਕਰ ਦਿੰਦੇ ਨੇ, ਤਾਂ ਜ਼ਰੂਰ ਇਸ ਦੁਕਾਨ ਤੇ ਵਿਜ਼ਿਟ ਕਰ ਜਿਓ। ਇੱਕ ਛੋਟੀ ਜਿਹੀ ਝੁੱਗੀ ਜੀ ਹੈ ਔਰ ਉਸ ਦੇ ਵਿੱਚ ਬੰਸੀ ਜੀ ਕਰ ਰਹੇ ਹੈ ਕਮਾਲ ਜੀ। ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸ਼ੁਕਰੀਆ, ਧੰਨਵਾਦ, ਮਿਹਰਬਾਨੀ।